ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਪੋਹੇ ਦੀਆਂ ਟਿੱਕੀਆਂ। ਟਿੱਕੀਆਂ ਬਣਾਉਣ ਦੇ ਲਈ ਮੈਂ ਲਏ ਆ ਬਰੀਕ ਬਰੀਕ ਕੱਟਿਆ ਪਿਆਜ਼, ਇੱਕ ਪਿਆਜ਼ ਲਿਆ ਬਰੀਕ ਬਰੀਕ ਕੱਟ ਲਿਆ, 3 ਆਲੂ ਲਏ, ਅਜਮੈਣ ਅਤੇ ਧਨੀਆ, ਹਰੀਆਂ ਮਿਰਚਾਂ। ਪੋਹੇ ਨੂੰ ਮੈਂ 3-4 ਵਾਰ ਧੋ ਲਿਆ ਸੀ। ਹਾਂਜੀ, ਕਸਤੂਰੀ ਮੇਥੀ ਵੀ ਲਈ ਆ। ਇਹਦੇ ਵਿੱਚ ਤੁਸੀਂ ਸਬਜ਼ੀਆਂ ਵੀ ਪਾ ਸਕਦੇ ਹੋ, ਜਿਵੇਂ ਸ਼ਿਮਲਾ ਮਿਰਚ ਹੋਈ, ਗਾਜਰ ਹੋਈ, ਕੱਟ ਕੇ ਬਰੀਕ ਬਰੀਕ ਇਹਦੇ ਵਿੱਚ ਪਾ ਸਕਦੇ ਹੋ। ਪੋਹੇ ਨੂੰ ਮੈਂ 3-4 ਵਾਰੀ ਪਹਿਲਾਂ ਧੋ ਲਿਆ ਸੀਗਾ। ਹੁਣ ਇਹਨੂੰ ਆਪਾਂ ਪਾਣੀ ਪਾ ਕੇ 10 ਮਿੰਟ ਦੇ ਲਈ ਆਪਾਂ ਇਹਨੂੰ ਫੁੱਲਣ ਦੇ ਲਈ ਛੱਡਾਂਗੇ। 10 ਮਿੰਟ। ਹਾਂਜੀ, ਹੁਣ ਇਹਨੂੰ ਆਪਾਂ ਛਾਣ ਲਾਂਗੇ, ਇਹਦਾ ਪਾਣੀ ਜਿਹੜਾ ਕੱਢ ਦੇਵਾਂਗੇ। ਹਾਂਜੀ, ਪਾਣੀ ਇਹਦਾ ਕੱਢ ਲਿਆ ਜੀ, ਇਹਦਾ ਸਾਫ਼ ਕਰ ਲਿਆ ਅਤੇ ਇਹਨੂੰ ਆਪਾਂ ਇੱਕ ਬਾਊਲ ਵਿੱਚ ਪਾ ਲਵਾਂਗੇ ਪੋਹੇ ਨੂੰ। ਹੁਣ ਆਪਾਂ ਟਿੱਕੀ ਬਣਾਉਣ ਲਈ ਸਮਾਨ ਤਿਆਰ ਕਰਾਂਗੇ। ਪੋਹਾ ਦੇਖੋ ਜੀ ਫੁੱਲ ਗਿਆ ਆਪਣਾ। ਟਿੱਕੀਆਂ ਬੜੀਆਂ ਕਰੰਚੀ ਜਿਹੀਆਂ ਬਣਦੀਆਂ ਨੇ ਇਹਦੀਆਂ। ਹਾਂਜੀ, ਇਹਦੇ ਵਿੱਚ ਹੁਣ ਜਿਹੜੇ ਆਪਣੇ ਆਲੂ ਪਿਆਜ਼ ਇਹ ਪਏ ਆ, ਡੋਂਗਾ ਛੋਟਾ ਰਹਿ ਗਿਆ ਜੀ, ਆਪਾਂ ਥੋੜ੍ਹੇ ਜਿਹੇ ਵੱਡੇ ਡੋਂਗੇ 'ਚ ਪਾਵਾਂਗੇ, ਸੋਰੀ। ਹਾਂਜੀ, ਆਲੂ ਜਿਹੜੇ ਆਪਾਂ ਬੋਇਲ ਕਰਕੇ 3 ਰੱਖੇ ਸੀ ਉਹਨਾਂ ਨੂੰ ਵੀ ਪਾਤਾ, ਪਿਆਜ਼ ਪਾਤਾ, ਹਰੀ ਮਿਰਚ 2 ਕੱਟੀਆਂ ਸੀ, ਕਸਤੂਰੀ ਮੇਥੀ, ਅਜਮੈਣ ਅਤੇ ਧਨੀਆ, ਸਾਬਤ ਧਨੀਆ। ਇਹਨੂੰ ਦੋਨਾਂ ਚੀਜ਼ਾਂ ਨੂੰ ਮੈਂ ਤਵੇ 'ਤੇ ਰੋਸਟ ਕਰ ਲਿਆ ਸੀਗਾ, ਉਹਦੇ ਨਾਲ ਫਲੇਵਰ ਵਧੀਆ ਆ ਜਾਂਦਾ ਵਾ।
ਹਾਂਜੀ, ਇਹਦੇ ਵਿੱਚ ਹੁਣ ਆਪਾਂ ਬੇਸਣ ਪਾਵਾਂਗੇ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ। 1.5 ਕੁ ਚਮਚ ਬੇਸਣ ਦਾ ਪਾਵਾਂਗੇ। ਜਿਹੜੇ ਸਰਵ ਸਪੂਨ ਹੁੰਦੇ ਆਪਣੇ, ਉਹ 1.5 ਚਮਚ ਪਾਵਾਂਗੇ। ਹਾਂਜੀ, ਇੱਕ ਪਾਤਾ, ਅੱਧਾ ਪਾਤਾ। 1.5 ਚਮਚ ਪਾ ਕੇ ਇਹਨੂੰ ਆਪਾਂ ਮਿਕਸ ਕਰਾਂਗੇ ਜੀ। ਹਾਂਜੀ, ਹੁਣ ਜਿਹੜਾ ਨਮਕ ਮਿਰਚ ਪਾਉਣਾ ਆਪਣੇ ਸਵਾਦ ਅਨੁਸਾਰ ਪਾ ਲਿਓ। ਨਮਕ ਸਵਾਦ ਅਨੁਸਾਰ ਪਾ ਲਿਓ। ਮਿਰਚ ਜਿਹੜੀ ਆ ਉਹ ਆਪਾਂ ਹਰੀਆਂ ਮਿਰਚਾਂ ਪਾਈਆਂ ਸੀ, ਉਹਦੇ ਹਿਸਾਬ ਨਾਲ ਤੁਸੀਂ ਲਾਲ ਮਿਰਚ ਜਿੱਦਾਂ ਵੱਧ ਘੱਟ ਖਾਂਦੇ ਹੋ ਉਹ ਪਾ ਦਿਓ। ਧਨੀਆ ਪਾਊਡਰ ਪਾਇਆ, ਇੱਕ ਚਾਟ ਮਸਾਲਾ ਪਾਇਆ। ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਟਿੱਕੀਆਂ ਬਣਾਵਾਂਗੇ ਜੀ। ਇੱਦਾਂ ਦਾ ਆਪਣਾ ਇਹ ਡੋ ਤਿਆਰ ਹੋਣਾ ਚਾਹੀਦਾ, ਪਤਲਾ ਨਹੀਂ ਹੋਣਾ ਚਾਹੀਦਾ। ਦੇਖੋ ਜੀ, ਇਹ ਆਪਾਂ ਇਹ 'ਚ ਜੇ ਜਿਹੜਾ ਪੋਹਾ ਹੁੰਦਾ ਉਹ 'ਚੋਂ ਚੰਗੀ ਤਰ੍ਹਾਂ ਪਾਣੀ ਨਿਚੋੜਿਆ ਹੋਵੇ ਤਾਂ ਪੋਹਾ ਦਾ ਪਾਣੀ ਫਿਰ ਪਤਲਾ ਬਣ ਜਾਂਦਾ, ਜੇ ਪੋਹੇ 'ਚ ਪਾਣੀ ਹੋਵੇ ਤਾਂ। ਦੇਖੋ ਟਿੱਕੀ ਕਿੰਨੀ ਸੋਹਣੀ ਬਣਦੀ ਆ। ਇੱਦਾਂ ਹੀ ਸਾਰੀਆਂ ਟਿੱਕੀਆਂ ਆਪਾਂ ਬਣਾ ਲਵਾਂਗੇ, ਤਿਆਰ ਕਰ ਲਵਾਂਗੇ। ਫਿਰ ਆਪਾਂ ਤਵੇ 'ਤੇ ਤੇਲ ਗਰਮ ਕਰਕੇ, ਮੈਂ ਘੱਟ ਤੇਲ ਵਿੱਚ ਇਹਨਾਂ ਨੂੰ ਆਪਾਂ ਫਰਾਈ ਕਰਨਾ ਵਾ, ਜ਼ਿਆਦਾ ਤੇਲ ਵਿੱਚ ਨਹੀਂ ਫਰਾਈ ਕਰਨਾ। ਮੈਂ ਇੱਕ ਆਪਣੇ ਤਵਾ ਲੈ ਲਿਆ, ਉਹਦੇ ਵਿੱਚ 2-3 ਚਮਚਾ ਮੈਂ ਤੇਲ ਦੇ ਪਾਏ ਆ। ਤੇਲ ਗਰਮ ਹੋ ਗਿਆ, ਹੁਣ ਆਪਾਂ ਟਿੱਕੀਆਂ ਰੱਖ ਦੇਵਾਂਗੇ ਇਹਦੇ ਵਿੱਚ। ਜ਼ਿਆਦਾ ਘਿਓ ਨਹੀਂ ਪਾਉਣਾ, ਇਹਦੇ ਨਾਲ ਹੀ ਵਧੀਆ ਕਰੰਚੀ ਬਣ ਜਾਣੀਆਂ ਨੇ।
ਹਾਂਜੀ, ਇਹਨੂੰ ਆਪਾਂ ਪਲਟੀਆਂ ਮਾਰਤੀਆਂ, ਹੌਲੀ ਹੌਲੀ ਪਲਟੀਆਂ ਮਾਰਨੀਆਂ ਨੇ। ਇਹ ਟੁੱਟਦੀ ਤਾਂ ਨਹੀਂ ਹੈਗੀ ਟਿੱਕੀ, ਅਤੇ ਫਿਰ ਵੀ ਆਪਾਂ ਇਹਨੂੰ ਹੌਲੀ ਹੌਲੀ ਟਿੱਕੀ ਨੂੰ ਹਿਲਾਵਾਂਗੇ। ਇਹਨੂੰ ਸਿਮ ਗੈਸ 'ਤੇ ਬਣਾਉਣੀਆਂ ਨੇ ਜੀ ਟਿੱਕੀਆਂ। ਤੇਜ਼ ਅੱਗ 'ਤੇ ਬਣਾਵਾਂਗੇ ਤਾਂ ਇਹ ਥੱਲਿਓਂ ਜਲਦੀ ਬਣ ਜੂਗੀ, ਵਿੱਚੋਂ ਇਹ ਕੱਚੀ ਰਹੂਗੀ। ਇਸ ਕਰਕੇ ਇਹਨੂੰ ਸਲੋਅ ਅੱਗ 'ਤੇ ਹੀ ਬਣਾਉਣੀ ਆ, ਜਿਹੜੀਆਂ ਕਿ ਵਿੱਚੋਂ ਵੀ ਇਹ ਪੱਕ ਜਾਣ। ਹਾਂਜੀ, ਦੇਖੋ ਜੀ, ਹੁਣ ਦੇਖੋ ਕਲਰ ਵੀ ਸੋਹਣਾ ਆ ਗਿਆ ਅਤੇ ਆਪਣੀ ਟਿੱਕੀਆਂ ਬਣ ਕੇ ਤਕਰੀਬਨ ਤਕਰੀਬਨ ਤਿਆਰ ਨੇ। ਇਹਨੂੰ ਆਪਾਂ ਪਲੇਟ 'ਚ ਕੱਢ ਲਾਂਗੇ। ਬਾਕੀ ਜਿਹੜੀਆਂ ਟਿੱਕੀਆਂ ਸੀ ਫਿਰ ਮੈਂ ਸਾਰੀਆਂ ਤਵੇ 'ਤੇ ਪਾਤੀਆਂ, ਸਿਮ ਅੱਗ 'ਤੇ ਰੱਖਤੀਆਂ। ਇਹਨੂੰ ਆਪਾਂ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਜੋ ਵੀ ਚੀਜ਼ ਆ ਸਿਮ ਅੱਗ 'ਤੇ ਬਣਾਈ ਬਹੁਤ ਵਧੀਆ ਟੇਸਟ ਆਉਂਦਾ ਜੇ ਸਿਮ ਅੱਗ 'ਤੇ ਬਣਾਈ ਹੋਵੇ ਤਾਂ। ਇਹਨਾਂ ਦੇ ਜਿਹੜੀਆਂ ਬਣ ਗਈਆਂ ਉਹਨਾਂ ਦੇ ਮੈਂ ਪਾਸੇ ਪਲਟ ਤੇ। ਹੁਣ ਟਿੱਕੀਆਂ ਬਣ ਕੇ ਤਿਆਰ ਆ ਜੀ ਆਪਣੀਆਂ। ਪੋਹੇ ਦੀਆਂ ਟਿੱਕੀਆਂ ਬਣ ਕੇ ਤਿਆਰ ਆ ਜੀ। ਤੁਸੀਂ ਵੀ ਘਰ ਵਿੱਚ ਇੱਦਾਂ ਹੀ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।